ਦੂਜੇ ਨੂੰ ਸਲਾਹ ਦੇਣੀ ਸੌਖੀ ਹੈ ਤੇ ਜਦੋਂ ਆਪਦੇ ਤੇ ਵਕਤ ਪੈਂਦਾ ਹੈ, ਬੰਦੇ ਨੂੰ ਅਸਲ ਵਿੱਚ ਪਤਾ ਹੀ ਉਦੋਂ ਲੱਗਦਾ ਵੀ ਮੇਰੇ ਨਾਲ ਕੌਣ ਖੜਦਾ ਹੈ, ਕੌਣ ਮੇਰੇ ਨਾਲ ਜਾਂਦਾ ਹੈ ਤੇ ਕਿਹੜਾ ਮੇਰੀ ਮਦਦ ਕਰਦਾ ਹੈ। ਹੁਣ ਚੰਨੀ ਤੇ ਕਾਰਵਾਈ ਹੋ ਗਈ ਸੀ ਜਾਂ ਹੋਰ ਕਾਂਗਰਸੀਆਂ ਦੇ ਜਦੋਂ ਕਾਰਵਾਈ ਹੋਈ ਹੈ, ਤਾਂ ਉਦੋਂ ਮਜੀਠੀਆ ਕਹਿੰਦਾ ਹੁੰਦਾ ਸੀ, "ਊਈਂ ਚੀਂ ਚੀਂ ਕਰੀ ਜਾਂਦਾ, ਊਈਂ ਰੋਈ ਜਾਂਦਾ, ਤੂੰ ਐਂ ਕਰ, ਮੈਂ ਤੇਰੇ ਨਾਲ ਖੜ੍ਹਾ ਹਾਂ। ਤੇ ਫਿਰ ਇਹਨਾਂ ਨੇ ਇੱਕ ਅਜੀਤ ਅਖਬਾਰ ਦੇ ਬਲਜਿੰਦਰ ਸਿੰਘ ਹਮਦਰਦ ਜੀ ਨੇ ਕਨਵੈਨਸ਼ਨ ਕਰਵਾਈ ਸੀ ਤੇ ਉੱਥੇ ਮਤਲਬ ਉਸ ਤੋਂ ਬਾਅਦ ਇੱਕ ਮੀਟਿੰਗ ਹੋਈ ਸੀ। ਉੱਥੇ ਅਕਾਲੀ, ਕਾਂਗਰਸੀ ਇਹ ਇਕੱਠੇ ਹੋ ਕੇ ਫਿਰ ਇੱਕ ਦੂਜੇ ਨੂੰ ਜੱਫੀਆਂ ਪਾਈਆਂ ਸੀ। ਜਦੋਂ ਆਪਣਾ ਨਵਜੋਤ ਸਿੰਘ ਸਿੱਧੂ ਕਹਿੰਦਾ ਸੀ, 8-8 ਫੁੱਟ ਦੀਆਂ ਚੱਕੀਆਂ ਐ, ਜਿੱਥੇ ਮੈਂ ਰਹਿ ਕੇ ਆਇਆ, ਮੇਰਾ ਯਾਰ ਕਹਿੰਦਾ ਉਹ ਵੀ ਰਹਿ ਕੇ ਆਇਆ ਮਜੀਠੀਆ। ਫਿਰ ਸਾਰੇ ਹੱਸ ਪਏ ਸੀਗੇ ਤੇ ਫਿਰ ਉਹਨੂੰ ਜੱਫੀ ਪਾਈ, ਆ ਜਾ ਕਹਿੰਦਾ ਮਿਲਦੇ ਆਂ। ਤੇ ਜਿਹੜੇ ਇੱਕ ਦੂਜੇ ਨਾਲ ਇੱਟ ਕੁੱਤੇ ਦਾ ਵੈਰ ਸੀ ਤੇ ਇਹ ਇਕੱਠੇ ਰਹਿੰਦੇ ਨੇਗੇ, ਤਾਂ ਇੱਕ ਦੂਜੇ ਨੂੰ ਸੁਰਖੀਆਂ ਦੇ ਵਿੱਚ, ਅਖਬਾਰਾਂ ਦੇ ਵਿੱਚ, ਰੈਲੀਆਂ ਦੇ ਵਿੱਚ ਕਹਿੰਦੇ ਆ, ਭਾਈ ਇਹ ਖਾਣਾ ਬਾਣਾ ਸਾਰਾ ਰਹਿਣਾ ਸਹਿਣਾ ਇਹ ਇਕੱਠਾ ਰੱਖਦੇ ਹੈਗੇ। ਤੇ ਆਪਾਂ ਨੂੰ ਇਹ ਹੁੰਦਾ ਹੈ ਵੀ ਇਹ ਜੀ ਪੂਰਾ ਲੜਦੇ ਆ, ਇਹਨਾਂ ਦਾ ਮਸਲਾ ਸਿਰਫ ਵੋਟਾਂ ਤੱਕ ਹੁੰਦਾ ਹੈ। ਜਦੋਂ ਬਹੁਮਤ ਹੋ ਜਾਂਦੀ ਹੈ, ਬਹੁਮਤ ਮਿਲ ਜਾਂਦੀ ਹੈ, ਸਰਕਾਰ ਬਣ ਜਾਂਦੀ ਹੈ, ਫਿਰ ਇਹ ਲੋਕ ਹੈ ਜਿਹੜੇ ਇੱਕ ਦੂਜੇ ਦੇ ਕੰਮ ਵੀ ਕਰਦੇ ਆ ਤੇ ਇੱਕ ਦੂਜੇ ਦੇ ਨਾਲ ਜਿਹੜੇ ਖੜਦੇ ਵੀ ਹੈ। ਤੇ ਸਾਡੇ ਲੋਕਾਂ ਨੂੰ ਜਿਹੜਾ ਹੈਗਾ ਉਹ ਮਤਲਬ ਇਹ ਮੂਰਖ ਬਣਾਉਣਾ ਚਾਹੁੰਦੇ ਆ ਤੇ ਮੂਰਖ ਬਣਾਉਣ ਜਾਣਦੇ ਆ ਤੇ ਮੂਰਖ ਬਣਾਉਣ ਜਾਣਦੇ ਸੀ। ਇਹ ਤਾਂ ਭਗਵੰਤ ਮਾਨ ਨੇ ਲੋਕ ਮੂਹਰੇ ਬੋਲਣ ਲਾਏ ਆ, ਇੱਕ ਤੀਜਾ ਬਦਲ ਆਇਆ ਜਿਹੜਾ, ਤਾਂ ਉਦੋਂ ਬਾਅਦ ਜਿਹੜੇ ਲੋਕ ਆ ਸਾਡੇ ਨੂੰ ਨੌਲੇਜ ਆਈ ਹੈ ਤੇ ਉਹ ਸਾਰਾ ਕੁਝ ਦੱਸਦਾ ਰਿਹਾ। ਉਹ ਤਾਂ ਕਹਿੰਦਾ ਸੀ ਬਟਨ ਤੁਸੀਂ ਦੱਬੋ ਜੀ, ਤੁਹਾਨੂੰ ਅੰਦਰਲੀਆਂ ਸਾਰੀਆਂ ਮੈਂ ਕੱਢ ਕੇ ਲਿਆਉਂਗਾ। ਪਰ ਜਿੰਨਾ ਕੁ ਉਹਦਾ ਮਾਜਨਾ, ਜਿੰਨਾ ਕੁ ਉਹਦਾ ਵਿੱਤ ਹੈ, ਜਿੰਨੀ ਕੁ ਉਹਨੇ ਗੱਲ ਕਰੀ ਸੀ, ਉਹ ਕਰੀ ਜਾਂਦਾ ਹੈਗਾ। ਤੇ ਇਹ ਹੁਣ ਮਜੀਠੀਆ ਕਹਿੰਦਾ ਹੁੰਦਾ ਸੀ, ਚੀਂ ਚੀਂ, ਊਈਂ ਰੋਈ ਜਾਂਦਾ, ਡਰੀ ਜਾਂਦਾ, ਹਰੇਕ ਨੂੰ ਕਹਿ ਦਿੰਦਾ ਸੀ। ਅੰਮ੍ਰਿਤਪਾਲ ਵਾਲੇ ਬੋਲਿਆ ਸੀ ਕਿ 10 ਮਿੰਟਾਂ 'ਚ ਸਿੱਧਾ ਕਰ ਦੂੰ। ਹੁਣ ਇਹਦੇ ਤੇ ਆਪਦੇ ਤੇ ਵਕਤ ਪੈ ਗਿਆ। ਹੁਣ ਜਿਹੜਾ ਹੈਗਾ ਨਜਿੱਠਣਾ ਬਹੁਤ ਔਖਾ। ਜਦੋਂ ਆਪਦੇ ਤੇ ਬੰਦੇ ਤੇ ਪੈਂਦਾ ਹੈ, ਉਦੋਂ ਨਜਿੱਠਣਾ ਬਹੁਤ ਔਖਾ ਹੁੰਦਾ ਹੈ। ਹੁਣ ਰੋਈ ਜਾਂਦਾ ਹੈ, ਰੰਗ ਉੱਡਿਆ ਪਿਆ ਹੈ। ਉਹ ਗੱਲਬਾਤ ਨਹੀਂ, ਉਹ ਡੁੱਸ ਨਹੀਂ, ਉਹ ਠੁੱਸ ਨਹੀਂ ਪਹਿਲਾਂ ਵਾਲੀ। ਤੇ ਭਾਈ ਮਾੜੇ ਕਾਰਨਾਮਿਆਂ ਦੀ ਸਜ਼ਾ ਇਹੀਓ ਮਿਲਦੀ ਹੁੰਦੀ ਹੈ।
ਜਿਹੜੇ ਹੁਣ ਕਾਂਗਰਸੀ ਸੀ, ਅਕਾਲੀ ਸੀ, ਅੱਜ ਮੇਰੇ ਵੀਰ ਉਹ ਇਕੱਠੇ ਹੋਏ ਵੇ ਆ, ਚਾਹੇ ਉਹ ਸਾਬਕਾ ਮੁੱਖ ਮੰਤਰੀ ਹੈ, ਚਾਹੇ ਉਹ ਮੁੱਖ ਮੰਤਰੀ ਰਿਹਾ ਹੈ, ਚਾਹੇ ਉਹ ਮੰਤਰੀ ਰਹੇ ਹੈ, ਵਜ਼ੀਰ ਰਹੇ ਹੈ, ਚਾਹੇ ਉਹ ਦੂਜੀਆਂ ਪਾਰਟੀਆਂ 'ਚੋਂ ਦੂਜੀਆਂ ਪਾਰਟੀਆਂ 'ਚ ਚਲੇ ਗਏ। ਮੈਂ ਤਾਂ ਬੀਜੇਪੀ ਨੂੰ ਵੀ ਕਹਿਣਾ ਹੁੰਦਾ, ਬੇਨਤੀ ਕਰਦਾ ਹੁੰਦਾ ਪਾਰਟੀ ਆਗੂ ਸਾਹਿਬਾਨਾਂ ਨੂੰ ਵੀ ਇਹਨਾਂ ਨੂੰ ਧੜਾ ਧੜਾ ਪਰ ਲਾਈ ਤਾਂ ਜਾਂਦੇ ਹੋ ਤੁਸੀਂ ਨਾਲ, ਇਹਦੇ ਨਾਲ ਨੁਕਸਾਨ ਹੀ ਹੈ, ਕਿਉਂਕਿ ਫਿਰ ਟਿਕਟ ਮੰਗਦੇ ਆ, ਫਿਰ ਉਹ ਲੋਕਾਂ ਦੇ ਨਕਾਰੇ ਹੋਏ ਹੈ, ਵੋਟ ਫੇਰ ਨਹੀਂ ਪੈਣੀ। ਜਿਹੜਾ ਵਜੂਦ ਪਾਰਟੀ ਦਾ ਉਹਨੂੰ ਵੀ ਇਹ ਖਤਮ ਕਰਦੇ ਆ, ਕਿਉਂਕਿ ਫਿਰ ਚੌਧਰ ਭਾਲਦੇ ਨਾ। ਅਸਲ ਵਿੱਚ ਪਾਰਟੀ ਦੀ ਸੇਵਾ ਕਰਨ ਵਾਸਤੇ ਨਹੀਂ ਜਾਂਦੇ ਲੋਕ ਇਹ ਵੀਰੋ, ਇਹ ਚੌਧਰ ਵਾਸਤੇ ਜਾਂਦੇ ਆ। ਹੁਣ ਕਾਂਗਰਸ ਦੇ ਆਪਾਂ ਹਰ ਵਾਰੀ ਗੱਲ ਕਰਦੇ ਆਂ, ਕਾਂਗਰਸ ਦੇ ਨਹੀਂ, ਸੌਰੀ, ਪੰਜਾਬ ਦੀ ਆਪਾਂ ਹਰ ਵਾਰੀ ਗੱਲ ਕਰਦੇ ਹਾਂ ਕਿ ਆਪਣੀ 3 ਕਰੋੜ ਦੀ ਜਿਹੜੇ ਲੋਕ ਹੈ ਔਰ ਇਹਦੇ ਵਿੱਚੋਂ ਹੀ ਆਮ ਆਦਮੀ ਪਾਰਟੀ ਬਣੀ ਹੈ। ਪੰਜਾਬ 'ਚੋਂ ਵੋਟਰ ਲੱਭੇ ਆ, ਪੰਜਾਬ ਦੇ ਵਿੱਚੋਂ ਹੀ ਲੀਡਰ ਲੱਭੇ ਆ ਵੋਟ ਪਾਉਣ ਵੇਲੇ ਆਪਾਂ ਨੇ, ਤੇ ਪੰਜਾਬ ਦੇ ਵਿੱਚੋਂ ਹੀ ਜਿਹੜੇ ਹੈਗੇ ਆ ਸਪੋਰਟਰ ਲੱਭੇ ਆ। ਹੁਣ ਇਹਨਾਂ ਨਾਲੋਂ ਟੁੱਟ ਕੇ ਕੁਝ ਚਿਹਰੇ ਸੀ ਜਿਹੜੇ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ, ਉਹ ਜਿੱਤ ਵੀ ਗਏ, ਬਦਲਾਅ ਆਇਆ, ਹਨੇਰੀ ਆਈ, ਜਿੱਤਿਆ। ਤੇ ਹੁਣ ਹਰੇਕ ਬੰਦਾ ਕਹਿੰਦਾ ਯਾਰ ਵੀ ਮੇਰਾ ਕੰਮ ਚੁਟਕੀ ਨਾਲ ਹੋ ਜੇ ਤੇ ਆਹ ਕੰਮ ਐ ਹੋ ਜੇ, ਉਹ ਤੇ ਟਾਈਮ ਤਾਂ ਜ਼ਰੂਰ ਲੱਗਦਾ ਨਾ ਜੀ। ਹੁਣ ਇੱਕ ਇਕੱਲਾ ਬੰਦਾ 50 ਸਾਲ ਦੇ ਗੰਦ ਨੂੰ ਸਾਫ਼ ਕਰਨ ਤੇ ਲੱਗਿਆ ਹੋਇਆ, ਫਿਰ ਟਾਈਮ ਤਾਂ ਦਿਓ। ਹੁਣ ਸਾਨੂੰ ਵੀ ਵਿੱਚ ਕਮੈਂਟਾਂ 'ਚ ਲਿਖ ਦਿੰਦੇ ਆ ਜੀ ਇਹ ਭਗਵੰਤ ਦੇ ਹੱਥ ਠੋਕੇ ਐ, ਇਹ ਫਲਾਣੇ ਐ, ਢਮਕਾਣੇ ਐ। ਤੁਹਾਡੇ ਕਹਿਣ ਨਾਲ ਗੱਲਾਂ ਨਹੀਂ ਬਣਦੀਆਂ, ਲਿਖੀ ਚਲੋ, ਲਿਖਣ ਨਾਲ ਕੀ ਹੁੰਦਾ? ਜਦੋਂ ਕਰਨਾ ਪੈਂਦਾ ਉਦੋਂ ਪਤਾ ਲੱਗਦਾ। ਕਬੀਲਦਾਰੀ ਬੰਦਾ ਜਦੋਂ ਘਰ ਦੀ ਚਲਾਉਂਦਾ ਹੈ, ਉਹਨੂੰ ਫੇਰ ਪਤਾ ਲੱਗਦਾ ਵੀ ਯਾਰ ਨਾ ਇਹ ਤਾਂ ਮੈਂ ਸਮਾਨ ਲਿਆ ਕੇ ਦਿੰਦਾ, ਨਾ ਇਹ ਮੇਰੇ ਛਿੱਤਰ ਪੈਂਦੇ ਆ। ਤੇ ਭਾਈ ਇਹ ਆ ਜਿਹੜਾ ਹੁਣ ਜਿਹੜਾ ਸਾਡਾ ਮੁੱਖ ਮੰਤਰੀ ਹੈ, ਨਾਲ ਤਾਂ ਉਹ ਕੰਮ ਕਰੀ ਜਾਂਦਾ ਤੇ ਨਾਲੇ ਉਹ ਤੁਹਾਡੇ ਤੋਂ ਜਿਹੜਾ ਹੈਗਾ ਲੋਕ ਫੇਰ ਉਹਨੂੰ ਕੁਛ ਨਹੀਂ ਵਿੱਚ ਕਹਿੰਦੇ ਨੇਗੇ ਵੀ ਐਂ ਕਰਦਾ ਜੀ, ਐਂ ਕਰਦਾ ਜੀ, ਆਹ ਸਕੀਮ ਨਹੀਂ ਦਿੱਤੀ, ਉਹ ਸਕੀਮ ਨਹੀਂ ਦਿੱਤੀ। ਉਹ ਸਕੀਮਾਂ ਸਕਾਮਾਂ ਤਾਂ ਮਿਲਦੀਆਂ ਰਹਿੰਦੀਆਂ ਹੁੰਦੀਆਂ, ਪਹਿਲਾਂ ਆਪਦੀ ਜਵਾਨੀ ਨੂੰ ਬਚਾਓ। ਜੇ ਆਪਾਂ ਹੁਣ ਸਕੀਮ ਮਗਰ ਲੱਗੀਏ, ਕੋਈ ਆਟਾ ਦਾਲ ਮੰਗੀ ਜਾਂਦਾ, ਕੋਈ ਕੁਛ ਮੰਗੀ ਜਾਂਦਾ, ਭਾਈ ਜੇ ਆਪਣਾ ਜਵਾਕ ਹੀ ਚਿੱਟੇ ਤੇ ਲਾ ਕੇ ਮਰ ਗਿਆ ਤੇ ਜਿਹੜੀ ਤੁਹਾਡੇ ਕੋਲੇ ਉਹ ਵੀ ਜਾਊਗੀ। ਤੁਸੀਂ ਸਕੀਮਾਂ ਨੂੰ ਛੱਡੋ, ਪਹਿਲਾਂ ਜਵਾਨੀ ਨੂੰ ਬਰਕਰਾਰ ਰੱਖੋ, ਆਪਣੀ ਹੋਂਦ ਨੂੰ ਬਰਕਰਾਰ ਰੱਖੋ, ਫਾਊਂਡੇਸ਼ਨ ਫਾਰ ਦਾ ਫਿਊਚਰ, ਆਪਣੇ ਨਿਉ ਜੜ ਨੂੰ ਬਰਕਰਾਰ ਰੱਖੋ। ਸਕੀਮਾਂ ਸਕੂਮਾਂ ਤਾਂ ਮਿਲਦੀਆਂ ਰਹਿੰਦੀਆਂ, ਸਕੀਮਾਂ ਨਾਲ ਕਦੇ ਘਰ ਚੱਲੇ ਨਾ। ਇਹ ਤਾਂ ਇੱਕ ਲਾਲਚ ਹੈ ਗੌਰਮੈਂਟ ਦਾ, ਕੋਈ ਆ ਜੇ। ਹੁਣ ਆ ਇੱਥੇ ਰੋਜ਼ ਲੜਾਈਆਂ ਹੁੰਦੀਆਂ ਬੱਸਾਂ ਬੁੱਸਾਂ ਦੇ ਵਿੱਚ, ਜਿਹੜੇ ਆਧਾਰ ਕਾਰਡ ਦਿੱਤੇ ਵੇ ਆ, ਇਹ ਬੰਦ ਹੋਣੇ ਚਾਹੀਦੇ, ਅਸੀਂ ਤਾਂ ਕਹਿੰਦੇ ਆ।
ਜਿਹੜੀ ਗੱਲ ਆਪਾਂ ਮਜੀਠੀਏ ਦੀ ਕਰਦੇ ਸੀ ਕਿ ਭਾਈ ਉਹ ਹੱਲਾਸ਼ੇਰੀ ਦੂਜੇ ਨੂੰ ਦਿੰਦਾ ਰਿਹਾ, ਊਂ ਹੀ ਡਰੀ ਜਾਂਦਾ। ਤੇ ਆਪ ਜਦੋਂ ਵਿਜੀਲੈਂਸ ਘਰੇ ਆਈ ਹੈ, ਪੂਰਾ ਘਬਰਾਇਆ ਹੋਇਆ ਸੀਗਾ, ਉਹ ਤੇ ਜ਼ੋਰ ਅਜ਼ਮਾਇਸ਼ੀ ਕਰ ਰਿਹਾ ਸੀ ਵੀ ਇਹ ਜੇ ਮੁੜ ਜਾਣ, ਕੋਈ ਮਾੜੀ ਮੋਟੀ ਚੋਰ ਮੋਰੀ ਇੱਧਰ ਦੀ ਭੱਜਣ ਨੂੰ ਮਿਲ ਜੇ, ਐਂਟੀਸਿਪੇਟਰੀ ਬੇਲ ਕਰਾ ਲਈਏ, ਜੇਲ੍ਹ ਜਾਣੋਂ ਬਚ ਜਾਈਏ। ਜੇਲ੍ਹ ਜਾਣ ਤੋਂ ਬੰਦਾ ਹਰੇਕ ਹੀ ਡਰਦਾ। ਹੋਰ ਆਹ ਗੱਲ ਸੀ, ਹੋਰ ਕਿਸੇ ਵਿਜੀਲੈਂਸ ਦੇ ਅਫਸਰ ਨੇ ਕੋਈ ਧੱਕੇ ਨਹੀਂ ਮਾਰੇ, ਕੁਛ ਹੋਰ ਨਹੀਂ ਕਰਿਆ। ਅੱਛਾ, ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜਾ ਵਿਜੀਲੈਂਸ ਦੇ ਵਿੱਚ ਜਾਂਦਾ ਬੰਦਾ ਤਕਰੀਬਨ ਤਕਰੀਬਨ ਉਹ ਰੱਬ ਨੂੰ ਮੰਨਣ ਵਾਲਾ ਬੰਦਾ ਹੁੰਦਾ। ਜੇ ਜਾ ਕੇ ਤੁਸੀਂ ਵਿਜੀਲੈਂਸ ਦਫ਼ਤਰਾਂ 'ਚ ਜਾ ਵੜੋ, ਜਿਹੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਉਹ ਪ੍ਰਮਾਤਮਾ ਨੂੰ ਮੰਨਣ ਵਾਲੇ ਬੰਦੇ ਆ। ਉਹ ਇਹੋ ਜਿਹੀਆਂ ਕਿਉਂ ਗਲਤ ਹਰਕਤਾਂ ਕਰਨਗੇ, ਕਿਉਂ ਕਿਸੇ ਨੂੰ ਧੱਕੇ ਮਾਰਨਗੇ, ਕਿਉਂ ਕਹਿਣਗੇ? ਤੇ ਇਹ ਜਿਹੜਾ ਹੁਣ ਆਪਦੇ ਤੇ ਪਿਆ, ਦੂਜੇ ਨੂੰ ਕਾਨੂੰਨ ਦੱਸਦਾ, ਦਾਅ ਪੇਚ ਦੱਸਦਾ ਸੀ ਮਜੀਠੀਆ, ਹੁਣ ਆਪਦੇ ਤੇ ਪਈ ਵੇਲੇ ਭਾਈ ਹੁਣ ਜਿਹੜਾ ਹੈਗਾ ਚਿਹਰਾ ਸਾਥ ਨਹੀਂ ਦਿੰਦਾ, ਰੰਗ ਉਡਾਤਾ ਅਗਲੇ ਨੇ। ਫਿਰ ਬਾਈ ਇਹ ਪੁਲਿਸ ਹੈ, ਬਰਫ਼ ਤੇ ਵੀ ਪਾਉਂਦੀ ਹੈ, ਚੂਹੇ ਵੀ ਪਾਉਂਦੀ ਹੈ ਪਜਾਮਿਆਂ 'ਚ, ਤੇ ਇਹ ਫਿਰ ਭੁੱਖਾ ਵੀ ਰੱਖਦੀ ਹੈ, ਫਿਰ ਏਸੀ ਵੀ ਨਹੀਂ ਮਿਲਦੇ। ਕਿਉਂ? ਫਿਰ ਕਾਨੂੰਨ ਤਾਂ ਕਾਨੂੰਨ ਹੈ ਨਾ। ਉੱਪਰੋਂ ਜਦੋਂ ਹੁਕਮ ਆਇਆ ਹੋਵੇ ਅਫਸਰ ਦਾ, ਥੱਲੜਾ ਤਾਂ ਵੱਧ ਤੋਂ ਵੱਧ ਕਿਟਲੀ 'ਚ ਚਾਹ ਲਿਆ ਕੇ ਪਿਆ ਸਕਦਾ ਭਾਈ। ਹੁਣ ਇਹਨੂੰ ਬਚਣ ਵਾਸਤੇ ਇੱਕੋ ਰਸਤਾ ਹੈ ਵੀ ਇਹ ਪਾਰਟੀ ਬਦਲੂਗਾ ਆਉਣ ਵਾਲੇ ਸਮੇਂ ਦੇ ਵਿੱਚ, ਕੁਝ ਟਾਈਮ ਦੇ ਵਿੱਚ, ਗਰੰਟਡ ਹੈ। ਹੋ ਸਕਦਾ ਅਕਾਲੀ ਦਲ ਹੀ ਬੀਜੇਪੀ 'ਚ ਮਰਜ ਹੋ ਜੇ, ਪਰ ਅਸੀਂ ਬੇਨਤੀ ਕਰਦੇ ਹਾਂ ਬੀਜੇਪੀ ਪਾਰਟੀ ਨੂੰ, ਉਹਨਾਂ ਦੇ ਨੁਮਾਇੰਦਿਆਂ ਨੂੰ, ਇਹੋ ਜਿਹੇ ਬੰਦਿਆਂ ਨੂੰ ਯਾਰ ਨਾ ਲੈ ਕੇ ਆਇਓ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਨੂੰ ਨਾ ਲੈ ਕੇ ਆਇਓ, ਤੁਹਾਨੂੰ ਵੋਟ ਪਵਾ ਦਿਆਂਗੇ। ਕਿਉਂ? ਕਿਉਂਕਿ ਫਿਰ ਉੱਥੇ ਇਹਨਾਂ ਨੇ ਉਹੀ ਕਾਰੋਬਾਰ ਸ਼ੁਰੂ ਕਰਨੇ ਨਾ। ਜਿਹੜੇ ਬੰਦੇ ਨੂੰ ਆਦਤ ਪੈ ਜੇ ਰੱਛਾ ਚੱਬਣ ਦੀ, ਉਹ ਬਾਈ ਹਟਾਉਣਾ ਤੇ ਹਟਣਾ ਬਹੁਤ ਮੁਸ਼ਕਲ ਨਾਲ। ਸੋ ਸਾਡੀ ਜਿਹੜੀ ਨਵੀਂ ਨੌਜਵਾਨੀ ਹੈ, ਨੌਜਵਾਨ ਪਨੀਰੀ ਹੈ, ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾ ਵੀ ਕਿਸੇ ਦੇ ਗੱਲਾਂ ਵਿੱਚ ਨਾ ਆਇਓ। ਜਿਵੇਂ ਇਹ ਹਰੇਕ ਕਾਨਫਰੰਸ ਤੇ ਜਾਂਦਾ ਸੀ ਮਜੀਠੀਆ, ਕਹਿੰਦਾ ਸੀ ਡਰੀ ਜਾਂਦੇ ਹੋ, ਘਬਰਾਈ ਜਾਂਦੇ ਹੋ, ਆਹ ਹੈ ਉਹ ਹੈ। ਇਹ ਤਾਂ ਲੈ ਦੇ ਕੇ ਛੁੱਟ ਜੂ, ਆਪਣੇ ਵਾਲੇ ਆਪਣੇ ਵਰਗਿਆਂ ਦੇ ਮਗਰ ਕੋਈ ਆਉਂਦਾ ਵੀ ਨਹੀਂ ਹੁੰਦਾ। ਇਸ ਕਰਕੇ ਇਹ ਐਕਸੀਲੇਟਰ ਲਾਉਂਦੇ ਆ। ਗੈਂਗਸਟਰਵਾਦ ਇਹਨਾਂ ਨੇ ਪੈਦਾ ਕਰਿਆ ਸੀ, ਚਿੱਟਾ ਇਹਨਾਂ ਨੇ ਲਿਆਂਦਾ। ਚਿੱਟਾ ਯਾਰ ਪੰਜਾਬ ਦੇ ਵਿੱਚ ਪਤਾ ਹੀ ਨਹੀਂ ਸੀ ਵੀ ਚਿੱਟਾ ਕੀ ਹੁੰਦਾ। ਹੁਣ ਅਸੀਂ ਪਹਿਲਾਂ ਸੁਣਦੇ ਹੁੰਦੇ ਸੀ ਛੋਟੇ ਛੋਟੇ ਪਾਰਬਨ ਕੈਪਸੂਲ, ਕੈਰੀਸੋਮਾ, ਇੱਕ ਕੁੱਤੇ ਜਿਹੀ ਵਾਲੀ ਚਿੱਟੀ ਜਿਹੀ ਗੋਲੀ, ਭੁੱਕੀ, ਡੋਡੇ, ਇਹ ਚੀਜ਼ਾਂ ਸੁਣੀਆਂ ਸੀ, ਇਹਨਾਂ ਨਾਲ ਬੰਦਾ ਮਰਦਾ ਨਹੀਂ ਸੀ। ਪਰ ਆ ਜਿਹੜਾ ਚਿੱਟਾ, ਇਹ ਤਾਂ ਇੱਕ ਬਾਈ ਜਰਨੈਲ ਹੈ ਮਾਝੇ ਦਾ, ਮਜੀਠੀਏ ਦੀ ਦੇਣ ਹੈ।
ਇਹ ਲੈ ਕੇ ਆਏ ਹੈ। ਇਹਨਾਂ ਨੇ ਜਵਾਨੀਆਂ ਜਿਹੜੀਆਂ ਖਤਮ ਕਰਤੀਆਂ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।